Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਪਹੁੰਚਿਆ ਲੁਧਿਆਣਾ ਦੇ ਹੋਟਲ ਹਯਾਤ ਦੇ ਵਿੱਚ, ਜਿੱਥੇ ਕਿ ਐਗਜੀਬਿਸ਼ਨ ਜਿਹੜੀ ਹੈ ਸਟਾਰਟ ਹੋ ਗਈ ਹੈ। ਥਰਡ ਜਿਹੜੀ ਹੈ L R G M ਦੇ ਵੱਲੋਂ ਐਗਜੀਬਿਸ਼ਨ ਲਾਈ ਗਈ ਹੈ। ਫਿਲਹਾਲ ਪਹੁੰਚਿਆ DUA GARMENTS ਦੇ ਵੱਲੋਂ, ਜਿਹੜਾ ਕਿ ਸੈਂਪਲ ਸੈੱਟ ਜਿਹੜਾ ਇੱਥੇ ਲਾਇਆ ਗਿਆ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਜਿਹੜੇ ਐਮਐਲਏ ਸਾਹਿਬ ਵੀ ਇੱਥੇ ਪਹੁੰਚੇ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪਹਿਲੇ ਦਿਨ ਹੀ ਜਿਹੜੀ ਹੈ ਐਗਜੀਬਿਸ਼ਨ ਸਟਾਰਟ ਹੋ ਗਈ ਹੈ ਤੇ ਵਿਜ਼ਟਰ ਜਿਹੜੇ ਇੱਥੇ ਪਹੁੰਚ ਚੁੱਕੇ ਨੇ। ਸੈਂਪਲ ਸੈੱਟ ਜਿਹੜੇ ਇੱਥੇ ਤਿਆਰ ਕੀਤੇ ਗਏ ਨੇ, ਜਿਹੜੇ ਉਹ ਇੱਥੇ ਚੈੱਕ ਕੀਤੇ ਜਾ ਰਹੇ ਨੇ। ਦੇਖ ਸਕਦੇ ਹੋ ਐਮਐਲਏ ਸਾਹਿਬ ਵੀ ਜਿਹੜੇ ਕਿ ਹਰੇਕ ਜਿਹੜਾ ਇੱਥੇ ਸੈਂਪਲ ਸੈੱਟ ਜਿਹੜੇ ਚੈੱਕ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਾਂਗੇ ਉਹਨਾਂ ਨਾਲ, ਸਰ ਦੇ ਨਾਲ, ਕਿ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਕਿ ਇੱਥੇ ਐਗਜੀਬਿਸ਼ਨ ਸੈਂਟਰ ਤੇ ਦੂਆ ਜੀ ਦੇ ਗਾਰ- ਜਿਹੜੇ ਪਹੁੰਚੇ ਨੇ।
ਬਹੁਤ ਵਧੀਆ ਜੀ। ਸਾਡੇ ਸਤਿਕਾਰਯੋਗ ਭਰਾ ਦੂਆ ਸਾਹਿਬ ਔਰ ਜਿਹੜੇ ਆਹ ਬ੍ਰਾਂਡ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਅ, ਲੁਧਿਆਣੇ ਦੇ ਵਿੱਚ ਵੀ ਅੱਜ ਕਹਿ ਸਕਦੇ ਹਾਂ ਵੀ ਅ, ਪੂਰੀ ਦੁਨੀਆ 'ਚ ਸਪਲਾਈ ਕਰਦੇ ਨੇ, ਅ, ਮਤਲਬ ਕਿ ਇੰਡੀਆ ਤੋਂ ਇਲਾਵਾ ਵੀ ਬਾਹਰ ਵੀ ਸਪਲਾਈ ਹੋ ਰਹੀ ਹੈ ਅੱਜ ਕੱਪੜੇ ਦੀ ਖਾਸ ਕਰਕੇ। ਔਰ ਖਾਸ ਕਰਕੇ ਜਿਹੜਾ ਸਾਡਾ ਲੁਧਿਆਣਾ ਤੇ ਹੌਜਰੀ ਲਾਈਨ 'ਚ ਮੋਹਰੀ ਆ ਸਾਰੇ ਤੇ ਅ, ਹੌਜਰੀ ਦੇ ਨਾਂ ਤੇ ਮਸ਼ਹੂਰ ਆ ਤੇ ਉਹ ਸੈਕੰਡ ਸਾਈਕਲ ਪਾਰਟ ਦੇ ਨਾਮ ਤੇ।
ਜੀ। ਜੀ।
ਤੇ ਬਹੁਤ ਬਹੁਤ ਵਧਾਈ ਦੇਣਾ ਤੇ ਜਿੱਥੇ ਦੂਆ ਸਾਹਿਬ।
ਵੀ ਜੀ ਖੇਤੀਬਾੜੀ ਤੋਂ ਬਾਅਦ ਅ, ਦੂਜੇ ਨੰਬਰ ਤੇ EMPLOYMENT ਜਿਹੜੀ ਜਨਰੇਟ ਕਰਦੀ ਹੈ, ਉਹ ਟੈਕਸਟਾਈਲ ਇੰਡਸਟਰੀ ਜਨਰੇਟ ਕਰਦੀ ਹੈ। ਪੂਰੇ ਇੰਡੀਆ
ਇਹ ਬਿਲਕੁਲ ਜਿਹੜਾ ਰੈਵਨਿਊ ਆਉਂਦਾ ਤੇ ਟੈਕਸਟਾਈਲ ਇੰਡਸਟਰੀ ਤੋਂ, ਅਮ, ਹੋਰ ਇੰਡਸਟਰੀ ਤੋਂ ਆਉਂਦਾ ਵਾ।
EMPLOYMENT ਵੀ ਜਨਰੇਟ ਹੁੰਦੀ ਹੈ ਨਾਲ।
ਤੇ ਔਰ ਅ, ਦੂਆ ਸਾਹਿਬ ਹੁਣੀ ਤੇ ਬਹੁਤ ਵੱਡਾ ਇਹਨਾਂ ਦਾ ਕਾਰੋਬਾਰ ਆ, ਜਿੱਥੇ ਇਹ ਨੌਜਵਾਨਾਂ ਨੂੰ ਨੌਕਰੀ ਦੇ ਰਹੇ ਨੇ ਔਰ ਨੌਜਵਾਨੀ ਨੂੰ ਮਿਲ ਕੇ ਉਹਨਾਂ ਦੇ ਪੈਰਾਂ ਤੇ ਖੜਾ ਕਰਨ ਦਾ ਕੰਮ ਕਰ ਰਹੇ ਨੇ ਤੇ ਨਾਲ ਕਹਿ ਸਕਦੇ ਆ ਵੀ ਜਿਹੜੇ ਸਰਕਾਰ ਨੂੰ ਰੈਵਨਿਊ, ਬਹੁਤ ਵੱਡਾ ਰੈਵਨਿਊ ਦਿੰਦੇ ਨੇ।
ਜੀ।
ਔਰ ਜਿਹੜਾ ਐਗਜੀਬਿਸ਼ਨ ਲਾ ਕੇ ਜਿਹੜਾ ਅੱਜ ਇਹਨਾਂ ਨੇ ਉਪਰਾਲਾ ਕੀਤਾ, ਹਰ ਛੇ ਮਹੀਨੇ ਬਾਅਦ ਐਗਜੀਬਿਸ਼ਨ ਲਾਉਂਦੇ ਨੇ ਤੇ ਇਹ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਦੂਰੋਂ ਦੂਰੋਂ ਹਰ ਸਟੇਟ ਤੋਂ ਲੋਕ ਆ ਕੇ ਇੱਕ ਥਾਂ ਤੇ ਇਕੱਠੇ, ਇੱਕੋ ਥਾਂ ਤੇ ਹਰੇਕ ਬ੍ਰਾਂਡ ਨੂੰ ਮਤਲਬ ਕਿ ਆਪਾਂ ਚੂਜ਼ ਕਰਕੇ ਉਹ ਖਰੀਦੋ ਫਰੋਖਤ ਕਰ ਸਕਦੇ ਨੇ, ਆਰਡਰ ਦੇ ਸਕਦੇ ਨੇ ਤੇ ਬਹੁਤ ਵਧੀਆ ਉਪਰਾਲਾ।
ਜੀ।
ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਇਹ ਤੰਦਰੁਸਤ ਰਹਿਣਗੇ ਤੇ ਵਧੀਆ ਢੰਗ ਨਾਲ ਇੰਡਸਟਰੀ ਚਲਾਉਣਗੇ ਤੇ ਸਾਡਾ ਸਮਾਜ ਵੀ ਤੰਦਰੁਸਤ ਰਹੂਗਾ, ਸਾਡੇ ਨੌਜਵਾਨਾਂ ਨੂੰ ਨੌਕਰੀ ਦਿੰਦੇ ਰਹਿਣਗੇ ਤੇ ਹੋਰ ਸਾਡੇ ਲੁਧਿਆਣੇ ਵਾਸਤੇ ਹੋਰ ਮਤਲਬ ਕਿ ਰੈਵਨਿਊ ਆਊਗਾ ਤੇ ਸਾਡੇ ਲੁਧਿਆਣੇ ਦਾ ਹੋਰ ਵਿਕਾਸ ਹੋਊਗਾ, ਹੋਰ ਡਿਵੈਲਪਮੈਂਟ ਹੋਊਗੀ, ਹੋਰ ਸੜਕਾਂ ਵਧੀਆ ਢੰਗ ਨਾਲ ਬਣਾ ਸਕਾਂਗੇ, ਹੋਰ ਵਧੀਆ ਢੰਗ ਨਾਲ ਇਸ ਲੁਧਿਆਣੇ ਨੂੰ ਚਮਕਾ ਸਕਾਂਗੇ।
ਇਹਨਾਂ ਦੇ ਜੀ। ਜੀ, thank you sir, thank you. So DUA GARMENTS ਤੇ ਪਹੁੰਚੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਸਰ ਦੇ ਨਾਲ ਕਿ ਕੀ ਕੀ ਕੁਝ ਜਿਹੜਾ ਇਸ ਵਾਰੀ ਡਿਸਪਲੇ ਕੀਤਾ। ਸਰ, ਕੀ ਕੁਝ ਇਸ ਵਾਰੀ ਜਿਹੜਾ ਡਿਸਪਲੇ ਕੀਤਾ ਤੇ?
ਹਾਂਜੀ, ਅਸੀਂ ਇੱਥੇ ਇਹ, ਹਰ ਛੇ ਮਹੀਨੇ ਬਾਅਦ ਲਾਉਂਦੇ ਹਾਂ। ਇਹ ਜਿਹੜੀ ਸਾਡੀ ਐਗਜ਼ੀਬਿਸ਼ਨ ਹੈ, this is for summer purpose, ਜਿਹੜਾ ਕਮਿੰਗ ਸਮਰ ਸੀਜ਼ਨ ਆ ਰਿਹਾ, ਉਹਦੇ ਲਈ ਸਾਰੇ ਆਲ ਓਵਰ ਇੰਡੀਆ ਤੋਂ, ਇੰਡੀਆ ਤੋਂ ਬਾਹਰ ਤੋਂ ਵੀ ਕਸਟਮਰਸ ਆਉਂਦੇ ਆ ਇੱਥੇ।
ਜੀ। ਜੀ। ਜੀ।
ਸਾਡੇ ਇੱਕ ਸੌ ਬਵੰਜਾ ਪਾਰਟਿਸਪੈਂਟਸ ਹੈ ਜਿਹੜੇ ਇਹਦੇ 'ਚ ਪਾਰਟਿਸਿਪੇਟ ਕਰ ਰਹੇ ਆ ਤੇ ਉੱਪਰ ਵਾਲਾ ਮਿਹਰ ਰੱਖੇ, ਵਧੀਆ ਰਹੂਗਾ।
ਜੀ। DUA GARMENTS ਕੀ ਕੁਝ ਇਸ ਵਾਰੀ ਡਿਸਪਲੇ ਕੀਤਾ ਤੇ?
DUA GARMENTS ਬੱਚੇ ਦੇ ਸੂਟ ਤੇ ਨਾਲ ਟੀ-ਸ਼ਰਟਸ, ਕਿਡਸ ਵੀਅਰ ਅਸੀਂ ਬਣਾਉਂਦੇ ਹਾਂ।
ਜੀ। ਜੀ।
We are specialist in kids wear only.
ਜੀ, ਕਿੰਨੇ ਸਾਲ ਤੋਂ ਲੈ ਕੇ ਕਿੰਨੇ ਸਾਲ ਤੱਕ?
ਤੇ ਛੇ ਮਹੀਨੇ ਤੋਂ ਲੈ ਕੇ ਸੱਤ ਸਾਲ, ਛੇ ਸੱਤ ਸਾਲ ਤੱਕ ਦੇ ਬੱਚੇ।
ਇਸ ਵਾਰੀ ਕੀ ਕੁਝ ਜਿਹੜਾ ਟ੍ਰੈਂਡ ਜਿਹੜਾ ਚੱਲ ਰਿਹਾ, ਕਿ ਕਿਸ ਜਿਹੜੀ ਡਿਮਾਂਡ ਕੀ ਹੈ?
ਡਿਮਾਂਡ ਬਹੁਤ ਅੱਛੀ ਹੈ ਜੀ। ਕਾਟਨ ਦੇ ਉੱਤੇ ਕਸਟਮਰ ਦਾ ਜ਼ਿਆਦਾ ਰਿਲਾਇਬਿਲਟੀ ਹੈ। ਬਾਕੀ ਵਧੀਆ ਚੱਲ ਰਿਹਾ।
ਸੋ ਸੋ LIVE ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਪਹਿਲੇ ਦਿਨ ਹੀ ਜਿਹੜਾ ਵਿਜ਼ਟਰ ਵੀ ਇੱਥੇ ਪਹੁੰਚਿਆ ਹੋਇਆ ਨਜ਼ਰ ਆ ਰਿਹਾ ਕਿ ਹਰੇਕ ਜਿਹੜੀ ਕਿ ਵਿਜ਼ਟਰ ਜਿਹੜੇ ਇੱਥੇ ਪਹੁੰਚੇ ਹੋਏ ਨੇ, ਵਿਜ਼ਟਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਕਿ DUA GARMENTS ਦੇ ਉੱਤੇ ਜਿਹੜੇ ਐਮਐਲਏ ਸਾਹਿਬ ਵੀ ਇੱਥੇ ਪਹੁੰਚੇ ਨੇ। ਸੋ ਹੋਰ ਵੀ ਜਿਹੜੇ ਸਟੋਰ ਤੇ ਜਾ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।